Hello everyone, this is Ajaan Deep and welcome to my new vlog. ਦੋਸਤੋ, ਉਮੀਦ ਕਰਦਾ ਮਸਤ ਹੋਵੋਗੇ, ਸਵਸਥ ਹੋਵੋਗੇ। ਬਾਈ ਜੀ, ਆਪਾਂ ਇਸ ਟਾਈਮ ਖੜੇ ਹਾਂ Barnala Handiaya ਦੇ ਵਿੱਚ ਤੇ Handiaya ਆਪਾਂ ਇਸ ਟਾਈਮ ਕਹਿੰਦੇ ਆ ਜਿਹੜਾ ਨਵਾਂ ਬਣਿਆ, ਕਹਿੰਦੇ ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਈ, ਇਹ ਬਠਿੰਡਾ ਵੀ ਨਹੀਂਗਾ ਹੈਗਾ ਤੇ ਹੈ Handiaya ਆ। ਤੇ ਆ ਤੁਸੀਂ ਇੱਧਰ ਦੇਖ ਸਕਦੇ ਹੋ ਜਿਹੜਾ ਸਾਰਾ ਆਹ ਵੀ ਸਿਸਟਮ ਬਣਿਆ, ਇਹਦੇ ਵਿੱਚ ਕਿਸ਼ਤੀਆਂ ਕੁਸ਼ਤੀਆਂ ਛੱਡੀਆਂ ਹੋਈਆਂ ਨੇ। ਇਹ ਮੈਂ ਆਪਣੇ ਹਿਸਾਬ ਨਾਲ ਦੱਸ ਰਿਹਾ ਨਾ, ਇਹਨਾਂ ਦਾ ਕੁਝ ਹੋਰ ਹੋ ਸਕਦਾ। ਤੇ ਇੱਥੇ ਉਹ ਸਾਈਕਲ ਦੇ ਵੀ ਚਲਾਉਂਦੇ ਫਿਰਦੇ ਆ। ਤੇ ਘੱਟੋ ਘੱਟ ਨੜਿਨਵੇਂ ਰੁਪਏ ਦੇ ਵਿੱਚ ਜਿਹੜਾ ਇੱਥੇ ਕੰਮ ਸ਼ੁਰੂ ਆ, ਨੜਿਨਵੇਂ ਰੁਪਏ ਦੇ ਵਿੱਚ ਤੁਸੀਂ ਦਸ ਪੰਦਰਾਂ ਮਿੰਟ ਜਿਹੜਾ ਹੈ ਉਹ ਸਾਈਕਲ ਜਾਂ ਚਲਾ ਸਕਦੇ ਹੋ। ਤੇ ਆਹ ਮੇਨ ਇਹਨਾਂ ਨੇ ਇੱਧਰ ਬਣਾਤਾ, ਇੱਧਰ ਸਮੁੰਦਰ ਝੀਲ ਬਣਾਤੀ ਤੇ ਇਹਦੇ ਵਿੱਚ ਸਾਰਾ ਘੁੰਮ ਰਹੇ ਆ ਬੱਚੇ, ਨਿਆਣੇ ਸਿਆਣੇ ਸਾਰੇ ਇੰਜੋਏ ਕਰਦੇ ਆ। ਤੇ ਮੈਂ ਇੱਥੇ ਪਹਿਲੀ ਵਾਰ ਆਇਆ। ਇੱਧਰ ਪਿੱਛੇ ਤਾਂ ਮੈਂ ਖਾ ਖੂ ਕੇ ਮੁੜ ਗਿਆ ਇੱਕ ਦੋ ਵਾਰੀ, ਪਰ ਇੱਧਰ ਮੈਂ ਪਹਿਲੀ ਵਾਰ ਆਇਆ ਕਿਉਂਕਿ ਇੱਧਰ ਬਲਵਿੰਦਰ ਵਰਗੇ, ਕੁਲਵੀਰ ਸਾਹਿਬ ਤੇ ਅਰਸ਼ੇ ਆਉਂਦੇ ਰਹਿੰਦੇ ਨੇ, ਇਹਨਾਂ ਨੂੰ ਥੋੜਾ ਜਿਹਾ ਪਤਾ ਹੈਗਾ ਤੇ ਆਪਾਂ ਨੂੰ ਨਹੀਂ ਪਤਾ, ਤੇ ਇਸ ਕਰਕੇ ਮੈਂ ਵੀ ਦੇਖ ਰਿਹਾ, ਤੁਹਾਨੂੰ ਵੀ ਦਿਖਾ ਰਿਹਾ। ਤੇ ਵੀਡੀਓ ਨਾਲ ਬਣੇ ਰਹੋ ਸ਼ਾਹ ਜੀ, ਇੱਥੇ ਚੀਜ਼ਾਂ ਬਹੁਤ ਘੈਂਟ ਆ, ਆਈਟਮਾਂ ਦੇਖਣ ਵਾਲੀਆਂ, ਵੀਡੀਓ ਨਾਲ ਬਣੇ ਰਹੋ। ਲਓ ਸ਼ਾਹ ਜੀ, ਕਹਿੰਦੇ ਇੱਧਰ ਬਿਨਾਂ ਲੀਹ ਤੋਂ ਟ੍ਰੇਨ ਚੱਲਦੀ ਹੈ ਇੱਧਰਲੇ ਪਾਸੇ, ਤੁਹਾਨੂੰ ਦਿਖਾ ਦਿੰਨੇ ਆ ਆਪਾਂ। ਇਹ ਆਹ ਲਓ ਜੀ, ਇਹ ਆ ਗਈ ਜੀ ਟ੍ਰੇਨ, ਸਿੱਧੀ ਚੱਲਦੀ ਹੈ ਇਹ ਬਿਨਾਂ ਰੇਲਵੇ ਲਾਈਨ ਤੋਂ। ਇਹ ਰੋਡ ਤੇ ਚੱਲਣ ਵਾਲੀ ਟ੍ਰੇਨ ਆ ਸ਼ਾਹ ਜੀ। ਤੇ ਹੁਣ ਤੁਹਾਨੂੰ ਅੱਗੇ ਦਾ ਮਾਹੌਲ ਦਿਖਾਇਆ ਜਾਊਗਾ। ਇੱਧਰ ਦੇਖ ਸਕਦੇ ਹੋ ਮਿਸ ਤੁਸੀਂ ਮਿਸਟਰ ਡੀ ਆਈ ਵਾਈ। ਆਹ ਕਹਿੰਦੇ ਸਾਡੇ ਵਾਲਾ ਆ ਗਿਆ ਸਭ ਤੋਂ ਛੋਟਾ ਅਰਸ਼ੂ, ਆ ਕੁਲਵੀਰ ਆ ਗਿਆ ਇਦੂ ਵੱਡਾ, ਇਦੂ ਛੋਟਾ ਆ ਗਿਆ ਸਾਹਿਬ, ਇਦੂ ਵੱਡਾ ਮੈਂ ਆ ਗਿਆ। ਤੇ ਇੱਧਰ ਆ ਗਿਆ ਬਲਵਿੰਦਰ, ਬਲਵਿੰਦਰ ਚੋਬਰ। ਕਹਿੰਦੇ ਇਹ ਨਾ ਇਹ ਨਹੀਂ ਆਏ ਨੀ ਪਤਾ ਛਾਲ ਮਾਰੇ ਇਹ ਝੀਲ ਦੇ ਵਿੱਚ, ਕਿਉਂਕਿ ਕਿਸ਼ਤੀਆਂ ਜਿਹੀਆਂ ਉੱਧਰ ਰਹਿ ਗਈਆਂ ਨੇ।
ਮੈਂ ਤਾਂ ਮਾਰੂ, ਮੈਂ ਤਾਂ ਡੁੱਬਣਾ, ਤੂੰ ਡੁੱਬ ਜਾਏਗਾ।
ਮੈਂ ਨਹੀਂ ਡੁੱਬਦਾ, ਹਾਈਟ ਦਾ ਫਰਕ ਆ ਆਪਣਾ।
ਅੱਛਾ,
ਮੈਂ ਤਰਦਾ ਨਾ, ਕੋਟ ਦੂਜਾ ਪਾਇਆ ਮੇਰੇ ਜਮਾ।
ਤਰ ਲੈਣਾ ਤੂੰ ਫੇਰ ਤਾਂ ਠੀਕ।
ਤੇ ਹੁਣ ਅਸੀਂ ਬਾਈ ਜੀ, ਕਿਆ ਬਾਤ ਹੈ ਬਾਈ ਜੀ, ਇਹ ਐਂ ਲੱਗਦਾ ਹੋਊ ਵੀ ਜਿਵੇਂ ਆਪਾਂ ਕਿਧਰੇ ਬਾਹਰ ਆਏ ਹੁੰਦੇ ਆ, ਪਰ ਮੈਂ ਤਾਂ ਬਾਹਰ ਵੀ ਨਹੀਂ ਗਿਆ ਕਿਤੇ।
ਸੜਕ
ਹੁਣ ਲੱਗ ਰਿਹਾ ਵਿਊ ਜਿਹਾ ਦੇਖ ਕੇ। ਹਾਂ,
ਸੜਕੜਾ ਦੇ।
ਗੁੱਲੀ ਡੰਡਾ ਪਲਾ ਸੜਕੜਾ ਦਾ ਗੁੱਲੀ ਡੰਡਾ ਹੈ।
ਸਰਕੜਾ ਨਹੀਂ, ਇਹ ਹੋਰ ਚੀਜ਼ ਆ ਕੋਈ ਆਈਟਮ, ਡੰਡਾ ਗੁੱਲੀ ਫੋਰਟ।
ਜੁੜੀਓ ਜਾਣਾ ਕੁਛ ਲੈਣਾ ਤਾਂ ਜੁੜੀਓ ਚੱਲ ਵੜਦੇ।
ਤੇ ਇੱਧਰ ਕੁੱਤੇ, ਬਿੱਲੇ, ਬਾਂਦਰ, ਸ਼ੇਰ, ਬਹੁਤ ਕੁਛ ਆਈਟਮਾਂ ਜਿਹੜੀਆਂ ਤੁਹਾਨੂੰ ਦਿਖਾਉਣ ਵਾਲੀਆਂ ਸਾਰੀਆਂ। ਅੱਜ ਮਤਲਬ ਮੇਰਾ ਵਲੌਗ ਬਣਾਉਣ ਦਾ ਕੋਈ ਮੂਡ ਨਹੀਂ ਸੀ, ਪਰ ਫਿਰ ਵੀ ਇੱਥੇ ਆ ਗਏ ਇੱਕਦਮ ਤੇ ਮੇਰੇ ਯਾਦ ਆਇਆ ਵੀ ਹਾਂ ਵਲੌਗ ਬਣਾ ਲੈ ਕੇ ਵਲੌਗ ਬਣਾ ਲੈਂਦੇ ਆ। ਖਿੱਚਣ ਦਾ ਸੀ ਫੋਟੋ ਲੱਗੇ ਸੀ ਤੇ ਉਹ ਆ ਗਈ ਫਿਰ ਬਿਨਾਂ ਲੀਹ ਵਾਲੀ ਟ੍ਰੇਨ, ਸਿੱਧੀ ਰੋਡ ਤੇ ਚੱਲਣ ਵਾਲੀ। ਤੇ ਬਣੇ ਰਹੋ ਤੇ ਸ਼ਾਹ ਜੀ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਹੋਰ ਬਹੁਤ ਕੁਝ ਦਿਖਾਇਆ ਜਾਊਗਾ। ਅੱਛਾ, ਉਹ ਸਾਈਕਲ ਦੇ ਆਹ ਸੀਗੇ ਸ਼ਾਹ ਜੀ, ਆਹ ਸੀਗੇ, ਇਹ ਇਹ ਆਹ ਸਾਈਕਲ ਆ ਉਹ ਜਿਹੜੇ ਇੱਥੇ ਚੱਲਦੇ ਫਿਰਦੇ ਨੇ। ਪਿੱਛੇ ਦੋ ਟਾਇਰ ਆ, ਇੱਕ ਮੂਹਰੇ ਟਾਇਰ ਆ ਇਹਦਾ, ਆਟੋ ਜੇ ਵਾਂਗ। ਤੇ ਚੀਜ਼ ਘੈਂਟ ਆ ਇਹ ਵੈਸੇ। ਡਰ ਲੱਗਦਾ ਆਪਾਂ ਨੂੰ ਪਾਣੀ ਤੋਂ ਤੇ ਉਚਾਈ ਤੋਂ ਬਹੁਤ, ਇਸ ਕਰਕੇ ਆਪਾਂ ਪਾਣੀ 'ਚ ਨਹੀਂ ਵੜ ਰਹੇ। ਤੇ ਨਹੀਂ ਇਹਦਾ ਲੁਤਫ ਜ਼ਰੂਰ ਲੈਣਾ ਸੀ, ਇਹਦਾ ਮਜ਼ਾ। ਤੇ ਇੱਧਰ ਆ ਗਏ ਫੁਹਾਰੇ, ਫੁਹਾਰਾ ਚੌਂਕ ਦੇਖੋ ਸ਼ਾਹ ਜੀ। ਤੇ ਇੱਧਰ ਮੁੰਡੇ ਖਿੱਚਦੇ ਹੋਏ ਫੋਟੋਆਂ ਅੱਛੇ ਵਿਊ ਦੇ ਵਿੱਚ, ਤੇ ਇੱਕ ਅੱਧੀ ਆਪਾਂ ਵੀ ਖਿੱਚ ਲਾਂਗੇ ਥੰਬਨੇਲ ਲਾਉਣ ਦੇ ਵਾਸਤੇ। ਤੇ ਆਹ ਲਓ ਸ਼ਾਹ ਜੀ, ਬਹੁਤ ਅੱਛੀ ਲੋਕੇਸ਼ਨ ਹੈ। ਤੇ ਮੇਰੇ ਆੜੀ ਦਾ ਵਿਆਹ, ਮੈਂ ਤਾਂ ਕਹਿੰਦਾ ਉਹਨੂੰ ਇੱਥੇ ਹੀ ਫੋਟੋ ਸ਼ੂਟ ਕਰਨਾ ਚਾਹੀਦਾ, ਤੇ ਐਵੇਂ ਲੋਕੇਸ਼ਨ ਦੇ ਪੈਸੇ ਦੇਊਗਾ ਉਹ।
ਲਓ ਜੀ, ਤੁਹਾਨੂੰ ਪਾਣੀ ਦੀ ਜਿਹੜੀ ਆਵਾਜ਼ ਆ ਸੁਣਦੀ ਹੋਣੀ ਆ ਉਹ। ਆਹ ਲਓ ਜੀ, ਪੂਰਾ ਐਂ ਝਰਨੇ ਦਾ ਰੂਪ ਦਿੱਤਾ ਗਿਆ ਬਾਈ ਜੀ ਇਹਨੂੰ। ਤੇ ਅੱਛੀ ਲੋਕੇਸ਼ਨ ਆ ਸ਼ਾਹ ਜੀ, ਜਿਹੜੇ ਮੇਰੇ ਵਾਂਗ ਨਹੀਂ ਆਏ ਤੇ ਉਹ ਜ਼ਰੂਰ ਆਉਣ ਇੱਕ ਵਾਰ ਇੱਥੋਂ ਦੇਖਣ, ਇੱਥੋਂ ਦਾ ਆਨੰਦ ਲੈਣ ਜ਼ਰੂਰ। ਕਿਉਂ ਜੀ ਬਾਈ ਜੀ? ਚਲੋ ਸ਼ਾਹ ਜੀ ਦੂਜੇ ਪਾਸੇ ਨੂੰ ਹੁਣ। ਸ਼ਾਹ ਜੀ ਕੁਝ ਦਰਖਤ ਲਾਏ ਗਏ ਨੇ, ਆਹ ਦੇਖੋ ਵੀ ਕਿੰਨੇ ਸੋਹਣੇ ਲੱਗਦੇ ਨੇ। ਤੁਹਾਨੂੰ ਜ਼ੂਡੀਓ ਵੀ ਦਿਖਾਵਾਂਗੇ ਸ਼ਾਹ ਜੀ, ਇੱਧਰ ਤੁਸੀਂ ਜ਼ੂਡੀਓ ਦੇਖ ਸਕਦੇ ਹੋ। ਤੇ ਇੱਥੇ ਕਹਿੰਦੇ ਵੀ ਹਜ਼ਾਰ ਤੋਂ ਮਤਲਬ ਜਿਹੜਾ ਮੇਰੇ ਬਜਟ ਦਾ ਹੈਗਾ ਸਮਾਨ ਇੱਥੇ ਮਿਲ ਸਕਦਾ, ਮੇਰੇ ਵਰਗੇ ਦੇ ਬਜਟ ਦਾ ਇੱਥੋਂ ਸਮਾਨ ਤੁਸੀਂ ਲੈ ਸਕਦੇ ਹੋ ਜ਼ੂਡੀਓ ਦੇ ਵਿੱਚ। ਤੇ ਬਾਕੀ ਵੀਡੀਓ ਨਾਲ ਬਣੇ ਰਹੋ ਸ਼ਾਹ ਜੀ। ਇੱਧਰ ਸ਼ਾਹ ਜੀ ਕਹਿੰਦੇ ਹਜੇ ਹੋਰ ਬਣ ਰਿਹਾ ਸਿਸਟਮ ਆ ਸਾਰਾ, ਹਜੇ ਖਾਲੀ ਪਿਆ। ਇੱਧਰ ਕੰਮ ਚੱਲ ਰਿਹਾ, ਇੱਧਰ ਕਰੋਮਾ ਆ ਰਿਹਾ, ਇੱਧਰ ਕਰੋਮਾ ਤੁਸੀਂ ਬੋਰਡ ਦੇਖ ਸਕਦੇ ਹੋ ਕਰੋਮਾ ਦਾ ਅੰਦਰ ਪਿਆ ਹੋਇਆ। ਤੇ ਜੇਸੀਬੀ ਇੱਧਰ ਵੀ ਫਿਰਦੀ ਹੈ, ਕੰਮ ਚੱਲਦਾ ਨਾ ਇਸ ਕਰਕੇ। ਤੇ ਆਹ ਸਾਹਮਣੇ ਆ ਗਿਆ ਸ਼ਾਹ ਜੀ ਜ਼ੂਡੀਓ, ਇਹ ਤੁਹਾਨੂੰ ਦਿਖਾਉਣੇ ਆ ਤੇ ਦੇਖਦੇ ਆ ਕੀ ਗੱਲਬਾਤ ਆ। ਮੱਛਰ ਜੋ ਹੁਣ ਤੁਸੀਂ। ਲਓ ਸ਼ਾਹ ਜੀ, ਆਪਾਂ ਜ਼ੂਡੀਓ ਆ ਚੁੱਕੇ ਆ। ਅੰਦਰੋਂ ਬਣਾ ਸਕਦੇ ਆ ਵੀਡੀਓ ਹੈ? ਲਓ ਜੀ, ਕਹਿੰਦੇ ਆਪਾਂ ਜ਼ੂਡੀਓ ਆ ਚੁੱਕੇ ਆ। ਸਾਹਿਬ ਦੇ ਕਹਿਣ ਅਨੁਸਾਰ ਆਪਾਂ ਕੈਮਰਾ ਔਨ ਹੀ ਰੱਖਿਆ। ਇਹ ਕਹਿੰਦਾ ਵੀ ਅੰਦਰੋਂ ਵੀ ਵੀਡੀਓ ਬਣਾ ਸਕਦੇ ਆ। ਸਟੋਰ ਟਾਈਮ ਗਿਆਰਾਂ ਤੋਂ ਨੌ ਪੀ ਐਮ। ਆਹਾ ਹਾ, ਕਿਆ ਬਾਤ ਆ, ਆਪਣੇ ਆਪ ਖੁੱਲ ਗਿਆ ਜੀ। ਵੀਡੀਓ ਅਲਾਉਡ ਆ ਇੱਥੇ? ਤੇ ਲਓ ਸ਼ਾਹ ਜੀ ਕਹਿੰਦੇ ਹੁਣ ਚੱਕ ਦੋ, ਹੁਣ ਤਾਂ ਆਪਾਂ ਜਾਣ ਕੇ ਫੱਟੇ ਚੱਕ ਦਾਂਗੇ ਇੱਧਰ। ਉਹ ਬਾਈ ਕਹਿੰਦਾ ਵੀਡੀਓ ਅਲਾਉਡ ਆ। ਇੱਧਰ ਤੁਸੀਂ ਦੇਖ ਸਕਦੇ ਹੋ ਤਿੰਨ ਸੌ ਨੜਿਨਵੇਂ, ਚਾਰ ਸੌ ਨੜਿਨਵੇਂ, ਇੱਥੋਂ ਜਿਹੜਾ ਮੱਲਾ ਦਾ ਕੰਮ ਸ਼ੁਰੂ ਆ ਤਿੰਨ ਸੌ ਨੜਿਨਵੇਂ ਤੋਂ। ਤੇ ਬਾਕੀ ਆਪਾਂ ਅੱਗੇ ਦੇਖਦੇ ਹਾਂ ਕਿਸ ਤਰ੍ਹਾਂ ਦਾ ਕੀ ਮਾਹੌਲ ਰਹਿੰਦਾ। ਮਤਲਬ ਬਜਟ ਦੇ ਵਿੱਚ ਆ ਇੱਥੇ ਸਿਸਟਮ, ਬਜਟ ਦੇ ਵਿੱਚ ਹੈਗਾ ਵੀ ਕੰਮ ਇੱਥੇ ਹੈਗਾ। ਨਾਲ ਨਾਲ ਸ਼ਾਹ ਜੀ ਤੁਸੀਂ ਮੈਨੂੰ ਵੀ ਦੇਖ ਸਕਦੇ ਹੋ ਬਲੌਗ ਦੇ ਵਿੱਚ। ਤੇ ਬਲਵਿੰਦਰ ਨੂੰ ਕਹਿੰਦੇ ਵੀ ਆਹ ਵਾਈਟ ਕਲਰ ਪਸੰਦ ਆ ਚੁੱਕਿਆ। ਆਵਾਜ਼ ਮੈਨੂੰ ਲੱਗਦਾ ਮੇਰੀ ਘੱਟ ਨਾ ਆ ਰਹੀ ਹੋਵੇ ਕਿਤੇ, ਉੱਚੀ ਬੋਲਣਾ ਪੈਣਾ ਮਾੜਾ ਜਿਹਾ ਮੈਨੂੰ।
ਰੰਗ ਦਾ ਵਧੀਆ ਨਾ ਟੀ-ਸ਼ਰਟ।
ਹੋਰ ਗਰਮੀ ਆ ਜਾਣ ਦੇ ਮਾੜੀ, ਹੋਰ ਗਰਮੀ ਨੂੰ ਉਡੀਕਦੇ ਹੋਏ ਤੇ ਫਿਰ ਹੋਰ ਅਸੀਂ ਚੱਜ ਹਾਲ ਦਾ ਕੱਪੜਾ ਲੈ ਕੇ ਜਾਵਾਂਗੇ। ਜਿਵੇਂ ਆਹ ਦੇਖ ਸਕਦੇ ਹੋ ਸ਼ਾਹ ਜੀ ਤੁਸੀਂ, ਇਸ ਤਰ੍ਹਾਂ ਦਾ ਮਾਹੌਲ ਕੁਛ। ਇੱਧਰ ਕਹਿੰਦੇ ਜਵਾਕ ਨਹੀਂ ਜੱਲਾ ਨਹੀਂ, ਉਹੀ ਜਰਾਬਾਂ ਦੇਖੀ ਜਾਂਦਾ ਜਵਾਕਾਂ ਵਾਲੀਆਂ, ਕੋਈ ਗੱਲ ਨਹੀਂ ਬਾਤ ਨਹੀਂ। ਉਹ ਵੀ ਤਿੰਨ ਸੌ ਨੜਿਨਵੇਂ ਵਾਲੀ ਜਰਾਬ ਇਹਨੇ, ਤੂੰ ਦੱਸ ਕੀ ਕਰਨੀ ਕੀ ਆ ਇਹ ਹੁਣ?
ਇਹਨੂੰ ਬਾਅਦ ਚ ਸਰਪ੍ਰਾਈਜ਼ ਮਿਲੇ ਵੀ ਕੀ ਕਹਤਾ।
ਇਹਨੂੰ ਇੰਨਾ ਸਰਪ੍ਰਾਈਜ਼ ਬਾਅਦ ਚੋਂ ਮਿਲੂਗੀ, ਇਹਨੂੰ ਮੈਂ ਕੀ ਹਾਰ ਪਾਤਾ। ਤੇ ਹਾਂ ਗੱਲ ਪੱਕੀ ਆ ਓਏ। ਭਾਜੀ ਹਾਲ ਕਹਿੰਦੇ ਇੱਧਰ ਵੀ ਭਗਵਤੀ ਵਾਲਾ ਹੀ, ਇੱਧਰ ਵੀ ਲਾਈਟ ਭੱਜ ਗਈ, ਨਹੀਂ ਤੁਹਾਨੂੰ ਵਧੀਆ ਤਰੀਕੇ ਨਾਲ ਪਰਫਿਊਮ ਦਿਖਾਉਂਦੇ ਆਪਾਂ ਇੱਧਰੋਂ ਜ਼ੂਡੀਓ ਪਰਫਿਊਮ ਪਰਫਿਊਮ। ਫਿਲਹਾਲ ਆਪਾਂ ਲਾਈਟ ਵਾਲੇ ਪਾਸੇ ਚੱਲਦੇ ਹਾਂ। ਫਿਰ ਜਵਾਕਾਂ ਵਾਲੇ ਕੱਪੜੇ ਆ ਗਏ ਇੱਧਰ ਲੱਗਦਾ। ਇੱਧਰੋਂ ਸ਼ਾਹ ਜੀ ਆ ਗਏ, ਕਾਊਂਟਰ ਲਾਈਟ ਵੀ ਆ ਗਈ ਨਾਲ। ਇੱਧਰ ਕਾਊਂਟਰ ਆ ਗਿਆ, ਇੱਧਰ ਤੁਸੀਂ ਜਿਹੜਾ ਹੈ ਬਿੱਲ ਵਗੈਰਾ ਆਪਣਾ ਬਣਵਾ ਸਕਦੇ ਹੋ। ਲੇਡੀ ਸਮਾਨ ਆ ਗਿਆ ਇੱਧਰ। ਤੇ ਉਧਰੋਂ ਆਪਾਂ ਐਂਟਰੀ ਲਈ ਸੀ ਐਡੀ ਦੂਰੋਂ। ਤੇ ਦੇਖਦੇ ਰਹੋ ਸ਼ਾਹ ਜੀ।
ਵੈਸੇ ਆਪਾਂ ਆਹਾ ਸ਼ਰਟ ਬਾਈ ਜੀ ਕਹਿੰਦੇ ਦੇਖ ਰਹੇ ਸੀ ਟਰਾਈ ਲੈ ਕੇ, ਤੇ ਜਚੀ ਨਹੀਂ, ਕਲਰ ਨਹੀਂ ਜਚਿਆ ਇਹਨਾਂ ਨੂੰ, ਕਲਰ ਨਹੀਂ ਜਚਿਆ, ਤੇ ਇਸ ਕਰਕੇ ਆਪਾਂ ਨਹੀਂ ਲੈ ਰਹੇ। ਕਿਉਂ ਜੀ? ਕਿਉਂ ਜੀ? ਨਹੀਂ ਜਚਿਆ ਵੀ ਨਹੀਂ ਜਚਿਆ, ਇਸ ਕਰਕੇ ਇੱਥੇ ਹੀ ਦੁਬਾਰੇ ਵਾਪਸ ਆ ਰਹੀ ਹੈ ਆਪਣੇ ਸਥਾਨ ਤੇ। ਉਹ ਸ਼ਾਹ ਜੀ ਕਹਿੰਦੇ ਆ ਸੰਗਤਾਂ ਦੇ ਕਹਿਣ ਦੇ ਅਨੁਸਾਰ ਆਪਾਂ ਦੁਬਾਰੇ ਆਹ ਸ਼ਰਟ ਜਿਹੜੀ ਪਾ ਚੁੱਕੇ ਇਹਨਾਂ ਨੂੰ ਇਹ ਜੱਚ ਚੁੱਕੀ ਆ, ਹੁਣ ਮੈਨੂੰ ਰੇਟ ਨਹੀਂ ਜੱਚ ਰਿਹਾ।
ਲੈ ਲਾ ਹੁਣ।
ਵੈਸੇ ਸਹੀ ਆ ਹਨਾ, ਰੇਟ ਵੀ ਬਾਹਲਾ ਨਹੀਂ।
ਨਾਲੇ ਕੰਪਨੀ ਦੀ ਆ, ਨਾਲੇ ਹੋਗਾ।
ਹਾਂ ਲਓ ਸ਼ਾਹ ਜੀ ਕਹਿੰਦੇ ਇਹ ਸ਼ਰਟ ਆਪਾਂ ਨੂੰ ਜੱਚ ਚੁੱਕੀ ਆ ਤੇ ਇਹ ਆਪਾਂ ਹੁਣ ਲੈ ਰਹੇ ਆ, ਲੈ ਲਈ ਨਹੀਂ ਹਜੇ, ਲੈ ਰਹੇ ਆ।
ਲੈ ਲਈ।
ਕਿਉਂ ਜੀ, ਜੱਚ ਗਈ? ਠੀਕ ਆ ਜੀ, ਚਲੋ ਜੀ।
ਤੂੰ ਲੈਣੀ ਆ?
ਲਓ ਸ਼ਾਹ ਜੀ ਕਹਿੰਦੇ ਇੱਧਰ ਬਲਵਿੰਦਰ ਹੁਣੀ ਆਪਣਾ ਇੱਧਰ ਬਿੱਲ ਲੈਣ ਲੱਗੇ ਨੇ ਜੀ ਕਹਿੰਦੇ, ਤੇ ਇਸ ਕਰਕੇ ਹੁਣ ਇਹਨੂੰ ਦਿੱਤਾ ਜਾਊਗਾ ਬਿੱਲ। ਤੇ ਇੱਧਰ ਮੈਨੂੰ ਲੱਗਦਾ ਨੋ ਐਂਟਰੀ ਲੱਗੀ ਹੋਈ ਹੈ ਸ਼ਾਇਦ। ਹਾਂਜੀ ਭਰਾ ਜੀ। ਤੇ ਇੱਧਰ ਆ ਕੇ ਕਹਿੰਦੇ ਜੀ ਸਾਈਂ ਹੁਣੀ ਦੇਖ ਸਕਦੇ ਹੋ ਸ਼ਾਹ ਜੀ ਤੁਸੀਂ। ਤੇ ਇਸ ਤੋਂ ਬਾਅਦ ਤੁਹਾਨੂੰ ਅੱਗੇ ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੋ। ਲਓ ਸ਼ਾਹ ਜੀ ਕਹਿੰਦੇ ਆਪਾਂ ਜ਼ੂਡੀਓ ਚੋਂ ਬਾਹਰ ਆ ਚੁੱਕੇ ਹਾਂ, ਹੁਣ ਅੱਗੇ ਦੇਖਦੇ ਹਾਂ ਕੀ ਮਾਹੌਲ ਕਿਸ ਤਰ੍ਹਾਂ ਦਾ ਹੈਗਾ। ਤੇ ਇੱਧਰ ਕਹਿੰਦੇ ਬਲਵਿੰਦਰ ਜੀ ਨੇ ਕਹਿੰਦੇ ਸ਼ਾਪਿੰਗ ਕਰ ਲਈ ਆ, ਤੇ ਬਹੁਤ ਕਹਿੰਦੇ ਅੱਜ ਇਹਨੇ ਪੈਸਾ ਖਰਾਬ ਕਰਤਾ ਮੁੰਡੇ ਨੇ।
ਬ੍ਰਾਂਡ ਖਰੀਦਾ।
ਬ੍ਰਾਂਡ ਬ੍ਰਾਂਡ ਪਾਉਂਦਾ ਇਹ ਬ੍ਰਾਂਡ ਮੁੰਡਾ, ਬ੍ਰਾਂਡ ਤੋਂ ਥੱਲੇ ਗੱਲ ਕੋਈ ਨਹੀਂ ਕਰਦਾ। ਇੱਧਰ ਆ ਕੇ ਮੈਕਸ, ਹੋਰ ਤੁਹਾਨੂੰ ਅੱਗੇ ਦੀ ਕਾਰਵਾਈ ਅੱਗੇ ਦਿਖਾਈ ਜਾਊ। ਉੱਧਰ ਚਲੋ, ਇੱਧਰ ਹੀ ਦੁਬਾਰੇ। ਲਓ ਸ਼ਾਹ ਜੀ ਕਹਿੰਦੇ ਇਹ ਜਿਹੜਾ ਧਨੌਲਾ ਧਨੌਲਾ ਰੋਡ ਤੇ ਸੀਗਾ ਬਰਨਾਲੇ, ਕਹਿੰਦੇ ਚਾਏ ਸੂਟਾ ਬਾਰ, ਤੇ ਉਹ ਹੁਣ ਕਹਿੰਦੇ ਇੱਥੇ Handiaya ਆ ਚੁੱਕਿਆ ਜੀ ਕਹਿੰਦੇ Outlet ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸ਼ਾਹ ਜੀ ਚਾਏ ਸੂਟਾ ਬਾਰ। ਤੇ ਇੱਧਰ ਆਪਾਂ ਗੱਲ ਕਰਾਂ ਇੰਟਰਸਟਡ ਨਹੀਂ ਹੈਗੇ ਇੱਧਰ, ਇਸ ਕਰਕੇ ਆਪਾਂ ਜਾ ਵੀ ਨਹੀਂ ਰਹੇ, ਪਰ ਤੁਹਾਨੂੰ ਦਿਖਾ ਜ਼ਰੂਰ ਰਹੇ, ਜੇ ਕੋਈ ਚਾਹਵਾਨ ਆ ਜ਼ਰੂਰ ਆਓ। ਬਰਗਰ ਕਿੰਗ ਆ ਗਿਆ ਇੱਧਰ ਸ਼ਾਹ ਜੀ, ਨਾਲ ਫਹਾਰਾ ਆ ਗਿਆ, ਕੁਲਵੀਰ ਸਾਈਂ ਜੀ ਆ ਗਏ ਇੱਧਰ।
ਅੱਜ ਮਹੂਰਤ ਆ, ਫਰੀ ਫਰੀ ਦੇ ਪਿਆਉਂਦੇ ਪੁੱਛ ਲਾ ਬਲੌਗਰ।
ਹੈ
ਆਪਾਂ ਤਾਂ ਲੰਗਰਾਂ 'ਚ ਗਿੱਝੇ ਹੋਏ ਆ, ਜੇ ਤਾਂ ਜੇ ਤਾਂ ਫਰੀ ਪਿਆਉਂਦੇ ਤਾਂ ਪੁੱਛ ਲਾ ਯਾਰ।
ਫ੍ਰੀ ਚ ਨਹੀਂ ਇੱਥੇ ਕੁਛ ਵੀ, ਫ੍ਰੀ ਚ ਤਾਂ ਗਾਲਾਂ ਵੀ ਨਹੀਂ ਦਿੰਦੇ ਇਹ।
ਅੱਜ ਪੈਂਦਾ ਮਹੂਰਤ ਆ, ਉਹ ਮਹੂਰਤ ਆ ਉਹਦੇ ਲਿਖਿਆ ਹੋਇਆ। ਉਹ ਚੈੱਕ ਕਰ।
ਅੱਛਾ ਯਾਰ ਚੱਲੋ ਫਿਰ।
ਨਹੀਂ ਯਾਰ,
ਤੇ ਲਓ ਕਹਿੰਦੇ ਮੁੰਡਾ ਉੱਧਰ ਦੇਖ ਰਿਹਾ ਕਿਤੇ ਵੀ ਵਲੌਗਰ ਆ ਗਏ ਕਹਿੰਦਾ, ਤੇ ਇਹ ਨਹੀਂ ਪਤਾ ਸਾਨੂੰ ਸੱਦ ਕੇ ਸਪੈਸ਼ਲ ਸਾਡੀ ਸੇਵਾ ਪਾਣੀ ਕਰੇ
ਉੱਤੇ
ਵੀ ਵਲੌਗਰ ਆ ਗਏ। ਤੇ ਚਾਹੇ ਸੁੱਟਾ ਦੀ ਕਹਿੰਦੇ ਅੱਜ ਫ੍ਰੀ ਦੇ ਵਿੱਚ ਕਹਿੰਦੇ ਸੇਵਾ ਨਿਭਾਈ ਜਾ ਰਹੀ ਆ ਬਾਈ ਜੀ ਇੱਧਰ, ਤੇ ਇਸ ਕਰਕੇ ਆਪਾਂ ਵੀ ਲੈ ਰਹੇ ਆ ਇੱਥੋਂ ਚਾਹੇ ਸੁੱਟਾ। ਗੱਲ ਕਰ ਇੱਧਰ ਗਾਣੇ ਚੱਲੀ ਜਾਂਦੇ, ਕਾਪੀਰਾਈਟ ਆ ਸਕਦਾ ਆਪਾਂ ਨੂੰ, ਇਸ ਕਰਕੇ ਤੁਹਾਨੂੰ ਮਿਊਟ ਕਰਕੇ ਦਿਖਾਵਾਂਗੇ ਸ਼ਾਹ ਜੀ। ਲਓ ਜੀ, ਤਾਂ ਕੁਦਰਤ ਕਹਿੰਦੇ ਵੈਸੀ ਵਾਲਾ ਸਾਥ ਦਿੰਦੀ ਆ, ਇੱਥੇ ਵੀ ਲੰਗਰ ਮਿਲ ਗਿਆ, ਦੇਖ ਲੈ Outlet 'ਚ ਵੀ ਲੰਗਰ ਮਿਲ ਗਿਆ ਕਹਿੰਦੇ, Outlet 'ਚ ਵੀ ਲੰਗਰ ਲੱਭ ਲਿਆ ਕਹਿੰਦੇ।
ਜਿੱਥੇ ਆਸ ਨਹੀਂ ਸੀ ਅਸੀਂ ਉੱਥੇ ਵੀ ਲੰਗਰਾਂ ਚ ਆ ਜਾਂਦੇ।
ਆ ਇੱਥੇ ਵੀ ਲੰਗਰ ਲੱਭ ਲਿਆ ਸੀ ਸ਼ਾਹ ਜੀ ਕਹਿੰਦੇ। ਆਹ ਹੌਟ ਕਾਫੀ ਵਿਹਲੀ ਕਰਨ ਤੋਂ ਬਾਅਦ, ਹੌਟ ਤੋਂ ਬਾਅਦ ਹੁਣ ਆਪਾਂ ਕੋਲਡ ਕਾਫੀ ਟਰਾਈ ਕਰਦੇ ਹਾਂ ਕਿਸ ਤਰ੍ਹਾਂ ਦੀ ਲੱਗਦੀ ਹੈ। ਕਹਿੰਦੇ ਅਸਲ ਦੇ ਵਿੱਚ ਕਹਿੰਦੇ ਬਾਈ ਜੀ Outlet ਦੇ ਵਿੱਚ ਕੀ ਆ ਕਹਿੰਦੇ, ਕਿਉਂਕਿ ਇੱਥੇ ਬ੍ਰਾਂਡਡ ਚੀਜ਼ ਮਿਲਦੀ ਆ, ਹਰੇਕ ਮਹਿੰਗੇ ਬ੍ਰਾਂਡ ਮਿਲਦੇ ਆ।
ਅੱਜ ਕਿਸੇ ਨੇ ਹੌਟ ਕਾਫੀ ਪੀਣੀ ਹੋਵੇ, ਕੋਲਡ ਕਾਫੀ ਪੀਣੀ ਹੋਵੇ, ਕੁਛ ਵੀ ਫਰੀ ਅੱਜ ਸ਼ਾਮ ਤੱਕ ਮਹੂ ਮਹੂਰਤ ਹੋਈ ਜਾਂਦਾ।
ਹਾਂ, ਇੱਥੇ ਹਾਲ hot coffee, cold coffee ਸਾਰਾ ਕੁਝ ਅੱਜ ਦਾ ਦਿਨ ਫ੍ਰੀ ਆ।
ਚਾਹੇ ਸਾਰਾ
ਲੱਗਿਆ ਜਦ ਮੈਂ
ਅਸੀਂ ਲੰਗਰਾਂ ਵਾਲੇ ਬੰਦੇ ਆ ਤੇ ਤੇ ਅਸੀਂ ਬਈ Outlet ਦੇ ਵਿੱਚ ਵੀ ਲੰਗਰ ਲੱਭ ਲਿਆ। ਅਸੀਂ ਵੈਸੇ ਮੁੜਨ ਲੱਗੇ ਸੀ, ਬਲਵਿੰਦਰ ਕਹਿੰਦਾ ਇੱਧਰ ਚੱਲਦੇ ਕੋਈ ਮਹੂਰਤ ਲੱਗਦਾ, ਤੇ ਵੈਸੇ ਇੱਧਰ ਗੱਲ ਜੀ ਬਣ ਗਈ ਕਹਿੰਦੇ। ਤੇ ਹੁਣ ਚੱਲਦੇ ਅਸੀਂ ਹੋਰ ਤੁਹਾਨੂੰ ਦਿਖਾਉਂਦੇ ਆ ਅਗਲੀ ਕਾਰਵਾਈ, ਤੇ ਉਦੋਂ ਤੱਕ ਦੇਖਦੇ ਰਹੋ। ਤੁਹਾਨੂੰ ਇੰਨਾ ਦੱਸਣਾ ਸੀ ਵੀ ਅਸੀਂ Outlet 'ਚ ਵੀ ਲੰਗਰ ਲੱਭ ਲਏ ਸੀ। ਇੱਧਰ ਦੇਖੋ ਵੀ ਕਹਿੰਦੇ ਰੌਣਕਾਂ, ਇੱਧਰ ਵੀ ਦੇਖੋ ਸ਼ਾਹ ਜੀ, ਇੱਧਰ ਵੀ, ਇੱਧਰ ਵੀ। ਤੇ ਇਸ ਤਰ੍ਹਾਂ ਤੁਹਾਨੂੰ ਪੂਰਾ ਮਾਹੌਲ ਦਿਖਾਇਆ ਜਾਊਗਾ ਤੇ ਫਿਰ ਆਪਾਂ ਕਾਰ ਬੰਨੀ ਚੱਲਾਂਗੇ, ਫਿਰ ਤੁਹਾਨੂੰ ਉਧਰਲਾ ਮਾਹੌਲ ਦਿਖਾਇਆ ਜਾਊਗਾ। ਦੇਖੋ ਸ਼ਾਹ ਜੀ ਕਹਿੰਦੇ ਹੁਣ ਇੱਧਰ ਕਹਿੰਦੇ ਬੱਚਿਆਂ ਦੇ ਖੇਡਣ ਵਾਲੀ ਚੀਜ਼ ਆ ਗਈ ਇਹ, ਤੇ ਇੱਧਰ ਆ ਗਿਆ ਉਹ ਕਹਿੰਦੇ ਵੱਡਾ ਟਾਪੂ ਆ ਗਿਆ ਇੱਧਰ। ਤੇ ਇੱਧਰ ਦੇਖੋ ਸ਼ਾਹ ਜੀ, ਇਹਦੇ ਵਿੱਚ ਉਹ ਜਿਹੜੇ ਦੂਰ ਸਾਈਕਲ ਫਿਰਦੇ ਉਹ ਤੁਹਾਨੂੰ ਆਪਾਂ ਨੇੜੋਂ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦੀ ਕੀ ਕਾਰਵਾਈ ਹੈ। ਤੇ ਵੈਸੇ ਇਹ ਦੁਬਾਰੇ ਰਿਪੀਟ ਹੋ ਰਿਹਾ, ਇਸ ਕਰਕੇ ਇਹਨੂੰ ਮੈਂ ਇੱਥੇ ਹੀ ਕੱਟਣ ਲੱਗਾ, ਤੁਹਾਨੂੰ ਅੱਗੇ ਦਿਖਾਉਣਾ ਕੰਮ ਦੀ ਚੀਜ਼। ਇੱਥੋਂ ਦਾ ਕਹਿੰਦੇ ਵਿਊ ਬੜਾ ਅੱਛਾ ਆ ਰਿਹਾ ਸ਼ਾਹ ਜੀ, ਇਦਾਂ ਜੇ ਨੀਵੇਂ ਹੋ ਕੇ ਬਣਾਉਣੀ ਹੋਵੇ ਵੀਡੀਓ। ਤਾਂ ਹੁਣ ਸ਼ਾਹ ਜੀ ਤੁਸੀਂ ਦੇਖ ਸਕਦੇ ਹੋ ਕੀ ਚੀਜ਼ ਹੈ ਇਹ ਵੀ, ਤੇ ਕਹਿੰਦੇ ਬਲਵਿੰਦਰ ਦੀ ਬਿਲਕੁਲ ਕਾਪੀ ਹੈ ਇਹ ਜਮਾ। ਗਿਆ ਕਿੱਧਰ? ਇਹ ਕਹਿੰਦੇ ਸ਼ਾਹ ਜੀ ਬਿਲਕੁਲ ਬਲਵਿੰਦਰ ਦੀ ਕਾਪੀ ਹੈ, ਤੁਹਾਨੂੰ ਚੰਗੀ ਤਰ੍ਹਾਂ ਦਿਖਾ ਸਕਦੇ ਹਾਂ ਅਸੀਂ ਇੱਧਰੋਂ ਵੀ। ਸਮਾਈਲ ਵੀ ਬਿਲਕੁਲ ਸੇਮ ਉਹਦੇ ਵਾਲੀ ਹੈ ਤੇ ਪਿੱਛੋਂ ਵੀ ਬਿਲਕੁਲ ਉਦਾਂ ਹੀ ਹੈ, ਬਲਵਿੰਦਰ ਹੀ ਹੈ ਪਿੱਛੋਂ ਵੀ। ਕੁੰਡੀ ਪੂਛ ਆ ਮੁੰਡੇ ਦੀ, ਤੇ ਵੈਸੇ ਇਹ ਦੂਰ ਆਉਂਦਾ ਉਹ ਆਉਂਦਾ। ਤੇ ਇਹ ਸ਼ਾਹ ਜੀ ਕਹਿੰਦੇ ਬਲਵਿੰਦਰ ਕੇ ਪਿੰਡ ਵਾਲੇ ਦੀ ਕਾਪੀ ਆ ਗਈ, ਸਿਮਰਨ ਦੀ ਆ, ਉਦਾਂ ਹੀ ਇਹਦਾ ਮੂੰਹ ਜਾਵੇ, ਆਹ ਦੇਖ ਲਓ ਅੱਖਾਂ ਵੀ ਉਵੇਂ ਹੀ ਇਹਦੀਆਂ ਤੇ ਉਦਾਂ ਹੀ ਆ ਸਾਰੇ ਹਾਵ ਭਾਵ। ਚੱਲਦੇ ਆ ਅੱਗੇ, ਤੁਹਾਨੂੰ ਹੋਰ ਦਿਖਾਉਣੇ ਆ ਗੱਲਬਾਤ। ਆਹ ਦੇਖ ਸਕਦੇ ਹੋ ਤੁਸੀਂ ਸ਼ਾਹ ਜੀ, ਆਹ ਸਾਈਕਲ ਆ ਜਿਹੜੇ ਇਹ ਇਹਦੇ ਵਿੱਚ ਚੱਲਦੇ ਨੇ, ਤੇ ਇੱਧਰ ਆ ਵੀ ਚਲਾ ਰਹੇ ਨੇ ਕਹਿੰਦੇ ਮੁੰਡੇ। ਤੇ ਜੋੜੀਆਂ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਹੈ। ਤੇ ਆਹ ਲਓ ਜੀ, ਇਹਨਾਂ ਨਾਲ ਫੋਟੋ ਕਾਹਨੂੰ ਠਿੱਬਾ ਲੈ ਗਿਆ ਠਿੱਬਾ। ਹਾਂ, ਤੇ ਇੱਧਰ ਆ ਕੇ ਕਹਿੰਦੇ ਬਈ ਆਹ ਤੁਹਾਨੂੰ ਦਿਖਾ ਰਹੇ ਸੀ ਰਿਕਸ਼ੇ ਜੇ ਚੱਲਦੇ, ਇੱਧਰ ਸਾਈਕਲਾਂ ਦੇ ਬੈਕ ਵੀ ਚੱਲਦਾ ਸੀ, ਬੈਕ ਪੈਡਲ ਮਾਰੀ ਜਾਂਦੇ ਨੇ। ਤੇ ਉੱਧਰ ਕਹਿੰਦੇ ਮੁੰਡੇ ਚੋਬਰਾਂ ਨੇ ਪੂਰਾ ਫੁੱਲ ਦੱਬਤਾ। ਤੇ ਇੱਧਰ ਹੋਰ ਤੁਹਾਨੂੰ ਅਗਲ ਅੱਗੇ ਦਿਖਾਉਂਦੇ ਆ ਮਾਹੌਲ, ਤੇ ਦੇਖੋ ਵੀਡੀਓ ਨਾਲ ਤੁਸੀਂ। ਫੇਰ ਆ ਗਈ ਉਹ ਬਿਨਾਂ ਕਹਿੰਦੇ ਬਿਨਾਂ ਲੇਨ ਵਾਲੀ ਟ੍ਰੇਨ। ਮਾਹੌਲ ਓਕੇ ਆ ਸ਼ਾਹ ਜੀ, ਜ਼ਰੂਰ ਆਓ ਤੇ ਆਨੰਦ ਲਓ, ਖਾਓ ਪੀਓ, ਐਸ਼ ਕਰੋ। ਜੇ ਨਹੀਂ ਵੀ ਖਾਣਾ ਪੀਣਾ ਉਹੀ ਦੇਖ ਕੇ ਤੁਹਾਡਾ ਬਹੁਤ ਜੀ ਲੱਗ ਜੂਗਾ, ਚਾਹੇ ਤੁਸੀਂ ਨਹੀਂ ਵੀ ਸ਼ਾਪਿੰਗ ਕਰਨੀ, ਇਦਾਂ ਹੀ ਗੇੜਾ ਮਾਰ ਜਿਆ ਕਰੋ। ਮੈਂ ਫਿਲਹਾਲ ਪਹਿਲੀ ਵਾਰ ਆਇਆ ਇੱਧਰਲੇ ਪਾਸੇ ਤੇ ਮਨ ਇਹ ਕਰ ਰਿਹਾ ਵੀ ਇੱਥੇ ਜਾਈਏ ਤੇ ਦੁਬਾਰੇ ਫੇਰ ਆਈਏ। ਚੰਡੀਗੜ੍ਹ ਬਣਾਤਾ ਜਮਾ, ਇਦੋਂ ਵੱਧ ਹੀ ਜੀ ਲੱਗ ਰਿਹਾ ਇੱਥੇ।
ਇਹ ਝੂਟਾ ਆਇਆ ਯਾਰ।
ਤੇ ਆ ਆ ਗਿਆ ਇਹਨਾਂ ਦਾ ਮੇਨ ਸਟੇਸ਼ਨ, ਆ ਗਈ ਜੀ ਵੱਡੀ ਕਿਸ਼ਤੀ ਬਾਈ ਜੀ, ਟਰਾਲਾ ਆ ਗਿਆ ਇਹ ਵੱਡਾ ਇਹਨਾਂ ਦਾ ਹਨਾ, ਤੇ ਖਾਸਾ ਕੁਛ ਸਮਾਨ ਜਿਹਾ ਲੱਗਿਆ ਹੋਇਆ ਇਹਦੇ ਤੇ। ਇਹਦੇ ਤੇ ਕਈ ਸੀਟਾਂ ਨੇ ਤੇ ਆਹ ਸਿਰਫ ਦੋ ਬੰਦੇ ਚਲਾ ਸਕਦੇ ਨੇ। ਤੇ ਦਸ ਪੰਦਰਾਂ ਮਿੰਟ ਮੈਨੂੰ ਲੱਗਦਾ ਚਲਾਉਂਦੇ ਆ ਸਾਈਕਲ ਜਾਂ ਸਾਈਕਲ ਜਾਂ ਤਾਂ ਨੜਿਨਵੇਂ ਰੁਪਏ ਦੇ ਵਿੱਚ ਨਜ਼ਾਰਾ ਲੈ ਸਕਦੇ ਹੋ। ਤੇ ਇਹਦਾ ਮੈਨੂੰ ਲੱਗਦਾ ਹੋ ਸਕਦਾ ਇਹਦੀ ਟਿਕਟ ਵੱਧ ਹੋਵੇ, ਪਰ ਜਿਹਨੇ ਨਜ਼ਾਰਾ ਲੈਣਾ ਹੋਵੇ ਉਹਦੇ ਵਾਸਤੇ ਟਿਕਟਾਂ ਟੁਕਟਾਂ ਜ਼ਿਆਦਾ ਇਹ ਮਾਇਨੇ ਨਹੀਂ ਰੱਖਦੀਆਂ ਸ਼ਾਹ ਜੀ। ਬਾਕੀ ਨਾਲੇ ਨਜ਼ਾਰੇ ਵਾਧੂ ਦੇਖਣ ਨੂੰ ਇੱਥੇ, ਤੇ ਹੋਰ ਤੁਹਾਨੂੰ ਵਾਧੂ ਨਜ਼ਾਰੇ ਹੋਰ ਦਿਖਾਉਣੇ ਆ। ਆ ਢੋਲ ਜਿਹੇ ਦੇ ਵਿੱਚ ਕਹਿੰਦੇ ਬੱਚੇ ਨਜ਼ਾਰੇ ਲੈਂਦੇ ਨੇ ਇਹਦੇ, ਪਰ ਐ ਨਹੀਂ ਪਤਾ ਵੜਦੇ ਕਿੱਥੋਂ ਦੀ ਆ। ਤੇ ਬਾਕੀ ਆ ਨੀਚੇ ਦਾ ਜਿਹੜਾ ਆ ਲੱਗਿਆ ਨੀਚੇ ਢੋਲ ਜੇ, ਇਹਨਾਂ ਨੇ ਦੇਖੋ ਕਿੱਦਾਂ ਬੈਲੈਂਸ ਬਣਾਇਆ ਹੋਇਆ ਇੱਥੇ। ਤੇ ਹੋਰ ਤੁਹਾਨੂੰ ਦਿਖਾਉਂਦੇ ਆ ਅੱਗੇ ਹੋਰ ਚੀਜ਼ਾਂ। ਕੁਛ ਆ ਜੀ, ਆ ਸਾਰੀਆਂ ਚੀਜ਼ਾਂ ਇੱਧਰ ਇੱਧਰ ਇਹਨਾਂ ਦੇ ਰੇਟ ਲੱਗੇ ਹੋਏ ਨੇ। ਜਿਵੇਂ ਆ ਹੈਗਾ ਪਰ ਪਰਸਨ ਚਾਰ ਸੌ ਆ ਆਹ ਚੀਜ਼ਾਂ ਦਾ, ਜਿਹੜੀ ਵੱਡੀ ਕਿਸ਼ਤੀ ਹੈ ਸਕੂਟਰ ਆ ਆਹ ਫਿਰਦੀ, ਇਹਦਾ ਚਾਰ ਸੌ ਰੇਟ ਆ। ਤੇ ਇੱਧਰ ਪਰ ਪਰਸਨ ਨੜਿਨਵੇਂ ਆ ਸਾਈਕਲ ਦਾ, ਜਿਵੇਂ ਤੁਹਾਨੂੰ ਮੈਂ ਦਿਖਾਇਆ ਇਹਦਾ ਸਾਈਕਲ ਜਿਹਦਾ ਫੀਲ ਦਾ ਥਰਾਈਵ ਆ ਗਿਆ ਸ਼ਾਹ ਜੀ ਦੋ ਸੌ, ਤੇ ਇੱਧਰ ਫੇਰ ਆ ਗਿਆ ਇਹਦਾ ਦੋ ਸੌ। ਤੇ ਇਹ ਇਹਨਾਂ ਦੇ ਰੇਟ ਲੱਗੇ ਨੇ ਸ਼ਾਹ ਜੀ। ਅੱਗੇ ਤੁਹਾਨੂੰ ਹੋਰ ਕਾਰਵਾਈ ਦਿਖਾਉਣੇ ਆ, ਉਦੋਂ ਤੱਕ ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਇੱਧਰ ਆ ਗਏ ਜੀ ਫਲਾਰ ਸ਼ਾਪ ਤੇ ਪਪ ਅਪ, ਤੇ ਹੋਰ ਅੱਗੇ ਦਿਖਾਉਣੇ ਤੁਹਾਨੂੰ। ਇੱਧਰ ਆ ਗਿਆ ਜੀ ਦਾ ਟੇਸਟ ਆਫ ਪੰਜਾਬ, ਕਿਆ ਬਾਤ ਆ ਜੀ, ਦਾ ਟੇਸਟ ਆਫ ਪੰਜਾਬ। ਇੱਧਰ ਚੱਲਦੇ ਆ ਵੀ ਦੇਖਦੇ ਆ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਗਾ ਤੇ ਤੁਹਾਨੂੰ ਦਿਖਾਉਣੇ ਆ ਹੁਣ। ਇੱਧਰ ਆ ਗਈ ਜੀ ਕਹਿੰਦੇ ਪਾਰਕਿੰਗ, ਉਧਰ ਆਪਣੀ ਗੱਡੀ ਖੜੀ ਆ ਪਾਰਕਿੰਗ ਦੇ ਵਿੱਚ ਨੇੜੇ ਹੀ ਆ। ਇੱਧਰ ਆ ਗਏ ਜੀ ਸਮੈਸ਼, ਮਤਲਬ ਖੇਡਾਂ ਖੂਡਾਂ ਵਾਲਾ ਸਿਸਟਮ ਆ ਇੱਧਰ ਬੱਚਿਆਂ ਦੇ, ਸਿਆਣਿਆਂ ਦੇ, ਨਿਆਣਿਆਂ ਦੇ, ਸਾਰਿਆਂ ਦੇ। ਤੇ ਲਓ ਜੀ ਆਪਾਂ ਪੰਜਾਬ ਢਾਬੇ ਦੇ ਨਾਲ ਨਾਲ ਇੱਧਰ ਨੂੰ ਜਾਈ ਜਾਂਦੇ ਆ। ਗੱਲ ਕਰ ਗਾਣੇ ਚੱਲੀ ਜਾਂਦੇ ਨੇ, ਇਸ ਕਰਕੇ ਆਪਾਂ ਨੂੰ ਜਿਹੜਾ ਵੀਡੀਓ ਬੰਦ ਕਰਨੀ ਪੈਣੀ ਕਿਉਂਕਿ ਕਾਪੀਰਾਈਟ ਦਾ ਕਿਉਂਕਿ ਕਾਪੀਰਾਈਟ ਦਾ ਬਹੁਤ ਮਸਲਾ ਹੁੰਦਾ ਫਿਰ। ਆਹ ਦੇਖ ਰਹੇ ਹੋ ਇੱਧਰ ਕਹਿੰਦੇ ਰਾਈਡ, ਕਿਆ ਬਾਤ ਆ ਜੀ। ਤੇ ਮਾਹੌਲ ਹੀ ਇੱਧਰ ਪਹਿਲਾਂ ਉਵੇਂ ਹੀ ਬਣ ਚੁੱਕਿਆ ਕਹਿੰਦੇ ਪੂਰਾ ਗੇਮਸ ਵਾਲਾ। ਹੁਣ ਚੰਗੀ ਤਰ੍ਹਾਂ ਦਿਖਾਈ ਦੇ ਰਿਹਾ ਕਿਉਂਕਿ ਇੱਧਰ ਹੁਣ ਛਾਂ ਪੈ ਰਹੀ ਹੈ ਤੇ ਛਾਂ ਦੇ ਵਿੱਚ ਵੀਡੀਓ ਆਪਣੀ ਬਹੁਤ ਅੱਛੀ ਆ ਰਹੀ ਹੈ ਸ਼ਾਹ ਜੀ। ਤੇ ਹੁਣ ਆਪਾਂ ਇੱਧਰ ਲੈਨੇ ਆ ਐਂਟਰੀ, ਮਿਊਜ਼ਿਕ ਚੱਲ ਰਿਹਾ ਪਰ ਆਪਾਂ ਮਿਊਟ ਕਰਕੇ ਤੁਹਾਨੂੰ ਦਿਖਾਵਾਂਗੇ। ਇੱਧਰ ਸਾਡੇ ਵੱਡੇ ਬਾਈ ਆ ਗਏ, ਕੀ ਹਾਲ ਨੇ ਸ਼ਾਹ ਜੀ? ਚਲੋ ਵੀ ਦੇਖੋ ਮਾਹੌਲ, ਨੋ ਐਂਟਰੀ ਵਿੱਚ ਦੀ ਵੜ ਗਿਆ ਮੁੰਡਾ।
ਅੱਠ ਸੌ ਅਠਾਨਵੇਂ।
ਲਓ ਸ਼ਾਹ ਜੀ, ਆਪਾਂ ਗਾਣੇ ਚੱਲਣ ਦੇ ਬਾਵਜੂਦ ਵੀ ਆਪਾਂ ਇੱਧਰ ਆਪਣੀ ਵੀਡੀਓ ਬਣਾ ਰਹੇ ਹਾਂ ਕਾਪੀਰਾਈਟ ਦੀ ਬਿਨਾਂ ਪਰਵਾਹ ਕੀਤੇ ਹੋਏ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਇੱਧਰ ਦਾ ਮਾਹੌਲ। ਇੱਧਰ ਕਹਿੰਦੇ ਲਾਈਟਿੰਗ ਹੀ ਲਾਈਟਿੰਗ ਆ ਚਾਰ ਚੁਫੇਰੇ। ਮੈਨੂੰ ਲੱਗ ਰਿਹਾ ਵੀ ਤੁਹਾਨੂੰ ਮੇਰੀ ਆਵਾਜ਼ ਵੀ ਸੁਣ ਰਹੀ ਹੈ ਵਿੱਚ, ਬਿਲਕੁਲ ਗਾਣਿਆਂ ਦੀ ਵੀ ਆਵਾਜ਼ ਸੁਣ ਰਹੀ ਹੈ, ਪਰ ਨਾਲ ਮੇਰੀ ਵੀ ਸੁਣ ਰਹੀ ਹੋਣੀ ਆ।
ਵਿੱਚ ਨਾ ਵੜ।
ਇੱਧਰ ਪਤਾ ਨਹੀਂ ਜਿਹਦੇ ਵਿੱਚ ਵੜ ਜੇ ਬੰਦਾ ਕਿੱਧਰ ਜਾਂਦਾ ਹੋਊ ਇਹ। ਤੇ ਇੱਧਰ ਸ਼ਾਹ ਜੀ ਕਹਿੰਦੇ ਬੋਲਾਂ ਹੀ ਆ ਗਈਆਂ, ਕੋਈ ਵੱਡਾ ਕੰਮ ਲੱਗਦਾ ਇੱਧਰ ਸ਼ਾਹ ਜੀ। ਬੰਪਿਟ ਮਤਲਬ ਚੀਜ਼ਾਂ ਘੈਂਟ ਆ ਸਾਰੀਆਂ ਇੱਧਰ। ਤੇ ਹੁਣ ਤੁਹਾਨੂੰ ਆਪਾਂ ਇੱਧਰਲਾ ਮਾਹੌਲ ਦਿਖਾਉਣੇ ਆ। ਇੱਧਰ ਸਕੂਟਰ ਟੱਕਰੋ ਬਾਈ ਜੀ, ਉੱਤੇ ਬੈਠ ਕੇ ਫੁੱਲ ਰੇਸ ਕਰੋ ਇਹਦੀ। ਆਹ ਲਓ ਜੀ, ਇੱਧਰ ਘੋੜਾ ਭਜਾਓ, ਇਹਦੀ ਫੁੱਲ ਰੇਸ ਕਰੋ। ਇਸ ਤੋਂ ਬਾਅਦ ਆ ਗਿਆ ਜੀ ਆਹ ਸਿਸਟਮ ਆ ਗਿਆ ਇੱਧਰ, ਫੇਰ ਗੱਡੀਆਂ ਤੇ ਗੱਡੀਆਂ ਆ ਗਈਆਂ। ਜ਼ਿਆਦਾ ਚੀਜ਼ਾਂ ਤਾਂ ਉਹੀ ਹੈ ਜਿਨ੍ਹਾਂ ਬਾਰੇ ਮੈਨੂੰ ਨਹੀਂ ਪਤਾ। ਤੇ ਹੋਰ ਦੇਖਦੇ ਰਹੋ, ਹੋਰ ਦੇਖਦੇ ਰਹੋ, ਹੋਰ ਦਿਖਾਉਂਦੇ ਆ। ਤੇ ਹੋਰ ਸ਼ਾਹ ਜੀ ਇੱਧਰ ਤੁਸੀਂ ਜਿਹੜਾ ਮਾਹੌਲ ਆ ਤੁਹਾਨੂੰ ਮੈਂ ਇੱਧਰ ਦਿਖਾਤਾ ਚੰਗੀ ਤਰ੍ਹਾਂ। ਕਾਰ ਟੱਕਰੋ ਬਾਈ ਜੀ, ਬੈਠ ਕੇ ਲਓ ਆਨੰਦ ਪੂਰਾ ਦੱਬ ਕੇ। ਤੇ ਹੁਣ ਆਪਾਂ ਇੱਥੋਂ ਐਗਜ਼ਿਟ ਮਾਰਦੇ ਆ ਤੇ ਫਿਰ ਤੁਹਾਨੂੰ ਅਗਲੀ ਕਾਰਵਾਈ ਅਗਲੇ ਸੀਨ ਦੇ ਵਿੱਚ ਦਿਖਾਵਾਂਗੇ। ਉਦੋਂ ਤੱਕ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਆਨੰਦ ਲਓ। ਬਹੁਤ ਅੱਛਾ ਕੰਮ ਕੀਤਾ, ਗਾਣੇ ਬੰਦ ਕਰਤੇ। ਤੇ ਤੇ ਇੱਧਰ ਦੇਖੋ ਸ਼ਾਹ ਜੀ, ਵੀਡੀਓ ਦੇ ਵਿੱਚ ਤੁਹਾਨੂੰ ਚੰਗੀ ਤਰ੍ਹਾਂ ਜਿਹੜਾ ਇੱਥੋਂ ਦਾ ਮਾਹੌਲ ਦਿਖਾਈ ਦੇ ਰਿਹਾ ਹੋਣਾ। ਇੱਧਰ ਆ ਗਿਆ ਜੀ ਮੱਲਾ ਦਾ ਖਾਣ ਪੀਣ ਦੀਆਂ ਅਵਸਥਾ ਨੇ। ਉੱਪਰ ਦੇਖੋ ਮਾਹੌਲ ਕੁਛ ਇਸ ਤਰ੍ਹਾਂ ਤੁਹਾਨੂੰ ਦਿਖਾਈ ਦੇ ਰਿਹਾ ਹੋਣਾ। ਤੇ ਇੱਧਰ ਹੋਰ ਅੱਗੇ ਤੱਕ ਤੁਹਾਨੂੰ ਦਿਖਾਉਣਾ, ਹੋਰ ਅੱਗੇ ਜਾ ਕੇ। ਤੇ ਇੱਧਰ ਆ ਗਿਆ ਜੀ ਗੁੱਡ ਸਮੋਕਰ ਲਾਈਟ। ਹੋਰ ਆਪਾਂ ਇੱਧਰ ਨੂੰ ਚੱਲਦੇ ਆ ਤੇ ਤੁਹਾਨੂੰ ਹੋਰ ਜਿਹੜਾ ਮੌਜ ਮਸਤੀ ਦਾ ਇੱਧਰ ਮਾਹੌਲ ਦਿਖਾਉਣੇ ਆ। ਪਿੱਛੇ ਦੀ ਇੱਧਰ ਕਹਿੰਦੇ ਚੇਅਰਸ ਲੱਗੀਆਂ ਹੋਈਆਂ ਨੇ ਤੇ ਆਪਾਂ ਉੱਤੋਂ ਦੀ ਤੁਹਾਨੂੰ ਉਹ ਦਿਖਾਉਣੇ ਜਿਹੜੀ ਬਾਲ ਜੀ ਪਾਉਣੇ ਹੁੰਦੇ ਆ, ਗੋਲੇ ਜਿਹੇ ਛੱਡਦੇ ਹੁੰਦੇ ਆ ਜਿਹੜੇ। ਲਓ ਜੀ ਕਹਿੰਦੇ ਚਾਰ ਚੁਫੇਰੇ ਲਾਈਟਿੰਗ ਆ। ਤੇ ਇਹ ਆਹ ਰੋਡ ਸੀ ਬਾਈ ਨੇ, ਇੱਕੋ ਹੀ ਸੀ ਵਿਚਾਰੇ ਤੋਂ ਵੀ ਨਹੀਂ ਡਿੱਗਿਆ ਗੁੱਲਾ ਜਾ। ਚਲੋ ਜੀ, ਚਲੋ ਸ਼ਾਹ ਜੀ, ਚਲੋ ਜੀ। ਆਹ ਚੀਜ਼ ਤੁਸੀਂ ਫਿਲਮਾਂ ਦੇ ਵਿੱਚ ਜ਼ਰੂਰ ਦੇਖੀ ਹੋਣੀ ਆ ਸ਼ਾਹ ਜੀ। ਇੱਥੇ ਉਹ ਖੇਡਣ ਵਾਸਤੇ ਹੁੰਦਾ ਜਿਹੜਾ ਸਿਸਟਮ ਜਿਹਾ, ਨਾ ਇੱਥੇ ਬੌਲਾ ਨਾ ਉਹ ਛਟੀ ਜੀ, ਇਸ ਕਰਕੇ ਆਪਾਂ ਇਦਾਂ ਹੀ ਦਿਖਾਉਣੇ। ਸਮੋਕਿੰਗ ਰੂਮ ਉਧਰ ਆ, ਜੇ ਧੂੰਆਂ ਧੂੰਆਂ ਤਾਂ ਛੱਡਣਾ ਹੋਵੇ ਇੱਧਰ ਜਾ ਸਕਦੇ ਹੋ। ਲਓ ਸ਼ਾਹ ਜੀ, ਆਪਾਂ ਇੱਧਰੋਂ ਕਹਿੰਦੇ ਜੀ ਸਮੈਸ਼ ਵਾਲੇ ਪਾਸੋਂ ਵੀ ਕਹਿੰਦੇ ਆਪਾਂ ਐਗਜ਼ਿਟ ਮਾਰ ਚੁੱਕੇ ਆ ਤੇ ਤੁਹਾਨੂੰ ਆਪਾਂ ਕੋਈ ਹੋਰ ਹੋਰ ਚੀਜ਼ ਤੁਹਾਨੂੰ ਆਪਾਂ ਹੋਰ ਦਿਖਾਉਣੇ ਆ, ਕੋਈ ਰੌਣਕ ਮੰਗਲ।
ਤੇ ਵਲੌਗਾਂ ਦਾ ਕੰਮ ਕਰਦੇ
ਮੈਨੂੰ ਉਮੀਦ ਆ ਕਿ ਇੰਨੀ ਕੁ ਰੌਣਕ ਤੁਸੀਂ ਰੌਣਕ ਨਾਲ ਦੇਖੀ ਹੋਣੀ ਆ। ਲਓ ਸ਼ਾਹ ਜੀ ਕਹਿੰਦੇ ਹੁਣ ਤੁਹਾਨੂੰ ਆਪਾਂ ਉਧਰ ਦਿਖਾ ਰਹੇ ਹਾਂ ਬ੍ਰਾਂਡ ਜਿੱਧਰ ਬਹੁਤ ਮਹਿੰਗੇ ਮਹਿੰਗੇ ਨੇ, ਤਕੜੇ ਤਕੜੇ ਪੈਸੇ ਲਾਉਂਦੇ ਨੇ ਇਹ ਬੰਦੇ, ਤੇ ਜਿੱਧਰ ਕਹਿੰਦੇ ਪੂਰੇ ਫੁੱਲ ਪੈਸੇ ਲੱਗਦੇ ਨੇ, ਉਧਰਲੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਤੇ ਵੀਡੀਓ ਨਾਲ ਬਣੇ ਰਹੋ।
ਬਲੌਗਰ। ਨਾ ਇੱਧਰ ਕੱਲੇ ਪੈਸੇ ਲੱਗਦੇ, ਉੱਧਰ ਫੁੱਲ ਨਾਲ ਪੈਸੇ ਲੱਗਦੇ।
ਹਾਂ, ਉਧਰ ਨਾਲ ਇੱਧਰ ਫੁੱਲ ਵੀ ਲੱਗਦੇ ਨਾਲ। ਤੇ ਤੁਹਾਨੂੰ ਅੱਗੇ ਦਿਖਾਉਣੇ ਅਗਲੀ ਕਾਰਵਾਈ, ਦੇਖਦੇ ਰਹੋ ਸ਼ਾਹ ਜੀ। ਗੱਡੀ ਕੀ ਕਰਨੀ ਆ ਹਜੇ, ਹਜੇ ਖੜੀ ਰਹਿਣ ਦੇ।
ਖੜੀ ਰਹਿਣ ਦੇ, ਹਜੇ ਕਿਹੜਾ ਜਾਣਾ।
ਤੇ ਵੀਡੀਓ ਨਾਲ ਬਣੇ ਰਹੋ ਉਦੋਂ ਤੱਕ ਤੁਹਾਨੂੰ ਹੋਰ ਗੱਲਬਾਤ ਦਿਖਾਉਣੀ ਇੱਧਰ ਬ੍ਰਾਂਡ ਦਿਖਾਵਾਂਗੇ ਤੁਹਾਨੂੰ ਹੋਰ ਵਧੀਆ ਹੁਣ। ਤੇ ਦੇਖੋ ਤੁਹਾਨੂੰ ਬਲਵਿੰਦਰ ਵਰਗੇ ਆਏ ਆ, ਵੈਸੇ ਕੁਲਵੀਰ ਵਰਗੇ ਇੱਧਰ। ਇਹ ਕਹਿੰਦੇ ਵੀ ਇੱਧਰ ਨੂੰ ਚੱਲਦੇ ਆ, ਹੁਣ ਇੱਧਰ ਨੂੰ ਦੇਖਦੇ ਆ ਵੀ ਕਿੰਨੇ ਕੁ ਮਹਿੰਗੇ ਹੁੰਦੇ ਨੇ ਕੱਪੜੇ, ਕਿਉਂਕਿ ਆਪਣੀ ਆਪਣਾ ਬਜਟ ਲੋ ਰਿਹਾ ਹਮੇਸ਼ਾ। ਆਹੋ, ਹੁਣ ਇਹਨਾਂ ਨਾਲ ਜਾਂਦੇ ਆ ਤਕੜੇ ਬੰਦਿਆਂ ਨਾਲ। ਤੇ ਇੱਧਰੋਂ ਕੰਮ ਕਹਿੰਦੇ ਸ਼ਾਹ ਜੀ ਸ਼ੁਰੂ ਹੋ ਚੁੱਕਿਆ, ਤੇ ਹਾਲਾਂਕਿ ਮੂਹਰੇ ਮੈਂ ਲੱਗਿਆ, ਮੈਨੂੰ ਪਤਾ ਕੱਖ ਨਹੀਂ। ਚਲੋ ਵੀ ਕਲਾਰਕਸ ਆ ਗਿਆ, ਇਹ ਟੋਮੀ ਆ ਗਿਆ, ਦੇਖ ਸਕਦੇ ਹੋ ਕਲਾਰਕਸ ਟੋਮੀ। ਇਦੋਂ ਬਾਅਦ ਹੈਗਾ ਤੁਹਾਡੀ ਭਾਵੇਂ ਉਹਦਾ ਬ੍ਰਾਂਡ ਹੀ ਵਾਲੇ ਔਖੇ ਔਖੇ ਨਾਮ ਆ। ਪਹਿਲੀ ਗੱਲ ਨਾਂ ਨਹੀਂ ਲੈਣਾ ਆ ਰਿਹਾ ਆਪਾਂ ਨੂੰ, ਜਦੋਂ ਖਰੀਦਾਂਗੇ ਦੇਖੀ ਜਾਊ। ਲਿਬਰਟੀ ਆ ਗਿਆ, ਫੈਕਟਰੀ ਪ੍ਰਾਈਸ ਸਟੋਰ। ਤੇ ਇੱਕ ਦਿਨ ਮੈਂ ਇੱਧਰ ਜਸ਼ਨ ਨਾਲ ਆਇਆ ਸੀ ਉਹਦੇ, ਉਹ ਮੈਨੂੰ ਉਹ ਬੜਾ ਪਾਓ ਜਿਹਾ ਖਵਾ ਕੇ ਲੈ ਗਿਆ ਸੀ ਗੱਲਾਂ। ਧੁੱਪ ਪੈ ਰਹੀ ਹੈ ਇਸ ਕਰਕੇ ਇੱਧਰ ਗੱਲ ਘੱਟ ਬਣ ਰਹੀ ਹੈ ਵੀਡੀਓ ਬਣਾਉਣ ਦੀ, ਫਿਰ ਵੀ ਆਪਾਂ ਹਾਰ ਨਹੀਂ ਰਹੇ, ਤੁਹਾਨੂੰ ਫਿਰ ਵੀ ਦਿਖਾ ਰਹੇ ਆ। ਇੱਧਰ ਆ ਗਿਆ ਜੌਕੀ, ਜੌਕੀ ਆ ਗਿਆ ਜੀ। ਇਦੋਂ ਬਾਅਦ ਆ ਗਿਆ ਕੁਟੇਲ, ਕੁਟੇਲ ਆ ਗਿਆ। ਚਲੋ ਬਾਹਲਾ ਨਾਂ ਨਹੀਂ ਲੈਂਦੇ ਆਪਾਂ ਬਾਹਲੇ ਬ੍ਰਾਂਡਾਂ ਦਾ, ਫਿਰ ਤੁਸੀਂ ਐਵੇਂ ਹੱਸਣ ਲੱਗ ਜਾਂਦਾ, ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਜਦੋਂ ਇਹਨਾਂ ਨੂੰ ਪਤਾ।
ਸ਼ੂ ਆ ਗਏ ਸ਼ਾਹ ਜੀ, ਤੁਸੀਂ ਦੇਖ ਸਕਦੇ ਹੋ ਸਾਰੇ ਲਗਾਤਾਰ ਇੱਧਰ ਵੀਡੀਓ ਦੇ ਵਿੱਚ ਦੇਖੋ, ਉਹ ਚਾਰ ਚਫੇਰੇ ਜਿਹੜਾ ਵੀ ਪੂਰੀ ਵਾਲ ਭਰੀ ਹੋਈ ਹੈ ਇੱਧਰ ਸ਼ੂ ਨਾਲ। ਹਰ ਬ੍ਰਾਂਡ ਮਿਲੂ ਇੱਥੇ ਤੁਹਾਨੂੰ, ਇਹ ਮੇਰੀ ਜ਼ਿੰਮੇਵਾਰੀ ਵੀ ਹਰ ਬ੍ਰਾਂਡ ਮਿਲੂ, ਬਾਕੀ ਇਹਨਾਂ ਦਾ ਪਤਾ ਨਹੀਂ ਬਾਈਆਂ ਦਾ। ਇਹ ਹੈਗਾ ਜੀ ਪੈਰਾਮਿਡ ਮਾਈਕਰੋ ਬਰੀਊਰੀ, ਬੜਾ ਔਖਾ ਨਾਮ ਆ ਵੀ, ਮਤਲਬ ਖਾਣਾ ਵੀ ਇੱਧਰ ਮਤਲਬ ਪੂਰਾ ਔਖਾ ਹੀ ਹੋਊ ਇੱਧਰ ਹੈ ਸਿਸਟਮ। ਇਹ ਪੈਰਾਮਿਡ ਦੇ ਨਾਮ ਨਾਲ ਬਹੁਤ ਮਸ਼ਹੂਰ ਆ, ਬਾਕੀ ਨਾਂ ਅਗਲਾ ਲੈਂਦਾ ਨਹੀਂ ਮੇਰੇ ਵਾਂਗੂ ਕਿਉਂਕਿ ਲੈਣਾ ਨਹੀਂ ਆਉਂਦਾ। ਇੱਧਰ ਆ ਗਏ ਜੀ ਬਲੂ ਪੈਰਟ, ਬਲੂ ਪੈਰਟ ਤੁਸੀਂ ਦੇਖ ਸਕਦੇ ਹੋ ਸ਼ਾਹ ਜੀ। ਤੇ ਇੱਧਰ ਆ ਗਿਆ ਬਾਈ ਜੀ ਕਹਿੰਦੇ ਸਲਾਡੋ ਕੈਫੇ, ਸਲਾਡੋ ਕੈਫੇ। ਇੱਧਰ ਵੀ ਕਹਿੰਦੇ ਜੀ ਤੁਸੀਂ ਇੰਜੋਏ ਕਰ ਸਕਦੇ ਹੋ, ਆਪਣਾ ਪੇਟ ਪੂਜਾ ਕਰ ਸਕਦੇ ਹੋ ਸ਼ਾਹ ਜੀ। ਆਹ ਬ੍ਰਾਂਡ ਸ਼ਾਇਦ ਮੈਂ ਤੁਹਾਨੂੰ ਨਹੀਂ ਦਿਖਾਏ ਪਹਿਲਾਂ ਇਹ। ਲਓ ਨਜ਼ਾਰੇ ਜ਼ਿੰਦਗੀ ਦੇ, ਨੌਕਆਊਟ ਆ ਗਿਆ ਹੈ ਜੀ। ਆਹ ਲਓ ਜੀ, ਕਹਿੰਦੇ ਕੋਈ ਵੀ ਚੀਜ਼ ਖਰੀਦੋ ਇੱਥੋਂ ਤੁਸੀਂ। ਗੱਲ ਕਰਾਂ ਮੈਂ ਬੈਕ ਸਾਈਡ ਤੋਂ ਦਿਖਾ ਰਿਹਾ ਹਾਂ ਇੱਥੋਂ, ਤੇ ਜੇ ਤੁਹਾਨੂੰ ਫਰੰਟ ਤੋਂ ਦਿਖਾਉਂਦਾ ਤਾਂ ਤੁਸੀਂ ਜ਼ਿਆਦਾ ਵਧੀਆ ਦੇਖ ਸਕਦੇ ਸੀ। ਇਹ ਆ ਗਈ ਜੀ ਪਾਰਕਿੰਗ, ਇੱਧਰ ਗੱਡੀਆਂ ਤੁਹਾਡੀ ਭੈਣ ਨੂੰ ਬੰਬੇ ਵਾਲੀ ਬੱਸ ਆ ਗਈ ਇੱਧਰ। ਓ bye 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 bye. ਲਓ ਜੀ, ਕਹਿੰਦੇ ਸਰਕਲ ਸਾਡਾ ਚੱਲਦਾ ਦਿਲ ਵਿੱਚ, ਕਿਆ ਬਾਤ ਹੈ। ਇਹ ਜਾਂਦੀ ਹੈ ਕਹਿੰਦੇ ਮੁੰਬਈ ਵਾਲੀ ਬੱਸ, ਮੁੰਬਈ ਚ ਮੈਨੂੰ ਲੱਗਦਾ ਇਹੋ ਜਿਹੀਆਂ ਚੱਲਦੀਆਂ ਉਧਰ ਸ਼ਾਹ ਜੀ। ਹੁਣ ਇੱਧਰ ਕਹਿੰਦੇ ਜੀ ਪਾਰਕਿੰਗ ਆ ਗਈ ਗੱਡੀਆਂ ਦੀ ਸ਼ਾਹ ਜੀ, ਪ੍ਰਬੰਧ ਪੂਰਾ ਤਕੜਾ ਇੱਥੇ। ਜਿਹੜਾ ਮੇਰੇ ਵਾਂਗੂ ਪਹਿਲੀ ਵਾਰ ਆਊਗਾ ਉਹਨੂੰ ਵੱਧ ਨਜ਼ਾਰਾ ਆਊਗਾ, ਜਿਹੜਾ ਰਿਪੀਟ ਕਰ ਰਿਹਾ ਉਹਨੂੰ ਕੋਈ ਹੋਰ ਨਜ਼ਾਰਾ ਆ ਰਿਹਾ, ਉਹ ਇਸ ਕਰਕੇ ਰਿਪੀਟ ਕਰ ਰਿਹਾ। ਇਹ ਬੰਦਾ ਕਹਿੰਦਾ ਆਪਦੇ ਵਾਲੀ ਗੱਡੀ ਨਾਲ ਦੀ ਜਿਹੜੀ ਵੀ ਗੱਡੀ ਮਿਲਦੀ ਆ ਉਹਦੇ ਸਾਹਮਣੇ ਹੋ ਜਾਂਦਾ। ਹਾਲਾਂਕਿ ਇਹਦੇ ਕੋਲ ਅਮੇਜ਼ ਆ ਤੇ ਖੜਾ ਤਾਂ ਇਹ ਅਮੇਜ਼ ਦੇ ਭੁਲੇਖੇ ਨਾਲ ਹੀ ਗਿਆ ਸੀ ਤੂੰ। ਹੁਣ ਤੂੰ ਗਿਆ ਅਮੇਜ਼ ਦੇ ਭੁਲੇਖੇ ਨਾਲ ਹੀ ਸੀ, ਉਹ ਮੂਹਰੇ ਹੀ ਵਰਨਾ ਨਿਕਲ ਗਈ, ਮੂਹਰੇ ਵਰਨਾ ਨਿਕਲ ਗਈ। ਗਾਣਾ ਨੇ ਕਹਿੰਦੇ ਬੜਾ ਇੱਥੇ ਕੰਮ ਔਖਾ ਕੀਤਾ, ਬੋਲਣਾ ਸਾਡਾ ਬੰਦ ਕੀਤਾ। ਕਹਿੰਦੇ ਸਾਹਿਬ ਕਹਿੰਦਾ ਜੀ ਬੀ ਥਰਟੀਨ ਵਾਲਿਆਂ ਦਾ ਕਹਿੰਦੇ ਫੂਡ ਕੋਰਟ, ਇਹਨਾਂ ਦਾ ਕਹਿੰਦੇ ਪੀਜ਼ਾ ਬਹੁਤ ਘੈਂਟ ਆ। ਤੇ ਖੈਰ ਹੁਣ ਕਹਿੰਦੇ ਸਾਡੀ ਇੱਧਰ ਜਾਣ ਦੀ ਤਿਆਰੀ ਹੈ, ਤੇ ਇੱਧਰ ਆਪਣੀ ਰਾਮ ਬਲਿਹਾਰੀ ਜਾਊਗੀ, ਕਹਿੰਦੇ ਅਜਾਨਦੀਪ ਲੱਗਿਆ ਇਹਦੇ ਤੇ ਟੈਗ। ਤੇ ਹੁਣ ਕਹਿੰਦੇ ਬਾਈ ਜੀ ਚੱਲਣਗੇ। ਤੇ ਇੱਧਰ ਕਹਿੰਦੇ ਚੇਲੇ ਸਾਰੇ ਖੜੇ ਇੱਧਰ ਚੇਲੇ। ਚਲੋ ਸ਼ਾਹ ਜੀ ਬੈਠੋ ਤੇ ਲਓ ਰੱਬ ਦਾ ਨਾਂ। ਤਾਂ ਲਓ ਸ਼ਾਹ ਜੀ, ਇਹ ਆਪਣਾ ਅੱਜ ਦਾ ਕੁਝ ਇਸ ਤਰ੍ਹਾਂ ਦਾ ਵਲੌਗ ਸੀਗਾ, ਤੇ ਇਹੀ ਵਲੌਗ ਆਪਣਾ ਅੱਜ ਦਾ ਇੱਥੇ Outlet ਦੇ ਵਿੱਚ ਹੀ ਆਪਾਂ ਸਮਾਪਤ ਕਰਦੇ ਹਾਂ। ਨਹੀਂ ਆਪਾਂ ਲੰਬਾ ਬਣਾਉਣੇ ਹੁੰਦੇ ਆ, ਤੇ ਮੈਨੂੰ ਲੱਗਦਾ ਵੈਸੇ ਹੀ ਲੰਬਾ ਵਲੌਗ ਹੋ ਗਿਆ ਹੁਣ, ਇਸ ਕਰਕੇ ਆਪਾਂ ਇਹਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆ। ਆ ਬੰਦਾ ਗੁੱਸੇ ਨਾਲ ਦੇਖ ਰਿਹਾ, ਹਾਲਾਂਕਿ ਟਾਈਮ ਲੱਗ ਰਿਹਾ ਨਾ ਇਸ ਕਰਕੇ। ਤਾਂ ਉਮੀਦ ਕਰਦਾ ਤੁਹਾਨੂੰ ਜਿਹੜਾ ਅੱਜ ਦਾ ਵਲੌਗ ਉਹ ਅੱਛਾ ਲੱਗਿਆ ਹੋਣਾ, ਬਹੁਤ ਅੱਛਾ ਲੱਗਿਆ ਹੋਣਾ। ਤੇ ਜੇ ਬਹੁਤ ਅੱਛਾ ਲੱਗਿਆ ਤੇ ਵੀਡੀਓ ਨੂੰ ਬਹੁਤ ਲਾਈਕ ਕਰ ਦਿਓ, ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਵੀ ਬਹੁਤ ਸਬਸਕ੍ਰਾਈਬ ਕਰ ਦਿਓ। Thank you, ਮਿਹਰਬਾਨੀ, ਖੁਸ਼ ਰਹੋ ਬਾਈ ਜੀ, ਜ਼ਿੰਦਗੀ ਜ਼ਿੰਦਾਬਾਦ। ਕਹਿੰਦੇ ਅਸੀਂ ਸਮਾਪਤ ਹੋਣ ਦੇ ਬਾਵਜੂਦ ਵੀ ਤੁਹਾਨੂੰ ਫਿਰ ਵੀ ਅਸੀਂ ਇੱਕ ਇੱਧਰ ਜਾਂਦੇ ਹੋਏ ਤੁਹਾਨੂੰ ਫੇਰ ਇੱਕ ਇੱਧਰ ਝਾਤੀ ਮਰਵਾ ਰਹੇ ਹਾਂ ਨਿੱਕੀ ਜੀ, ਦੇਖੋ ਸ਼ਾਹ ਜੀ।
ਬਾਈ ਮੈਂ ਫ- ਉੱਥੇ ਫਿਰਦਾ Handiaya ਉੱਧਰ Factory Outlet 'ਚ।
ਤੇ ਹਾਲਾਂਕਿ ਅਸੀਂ ਜਾ ਰਹੇ ਹਾਂ ਇੱਧਰ ਮੁੰਡਿਆਂ ਨੂੰ ਫੋਨ ਆ ਗਿਆ ਆਪਣੇ ਆਪਣੇ ਕੰਮ ਦੇ, ਤੇ ਇਸ ਕਰਕੇ ਆਪਣਾ ਵਲੌਗ ਦੁਬਾਰਾ ਸਮਾਪਤ ਹੁੰਦਾ ਜੀ।
ਹਾਂ।
ਮਿਹਰਬਾਨੀ ਸ਼ਾਹ ਜੀ।